ਉਹਨਾਂ ਨਾਲ ਬੀਤੀ ਖੋਲ੍ਹ ਸੁਣਾਵੋ ਦਾਤਾ ਜੀ। ਕੀ ਉਹਨਾਂ ਨਾਲ ਬੀਤੀ, ਕੀ ਉਹਨਾਂ ਨਾਲ ਬੀਤੀ ਖੋਲ੍ਹ ਸੁਣਾਵੋ ਦਾਤਾ ਜੀ। ਕਰੋ ਮਿਹਰ ਤੇ ਚਰਨ ਅਸਾਂ ਘਰ ਪਾਵੋ ਦਾਤਾ ਜੀ। ਕਰੋ ਮਿਹਰ ਤੇ ਚਰਨ ਅਸਾਂ ਘਰ ਪਾਵੋ ਦਾਤਾ ਜੀ।
ਉਹ ਚੂਰ ਹੋਏ ਪਏ ਯੋਧੇ ਸਭ ਵੈਰੀ ਨਾਲ ਲੜ ਲੜ ਕੇ, ਪਾਟੇ ਪਏ ਸਭ ਕੱਪੜੇ ਝਾੜਾਂ ਦੇ ਨਾਲ ਅੜ ਅੜ ਕੇ, ਪਾਟੇ ਪਏ ਸਭ ਕੱਪੜੇ ਝਾੜਾਂ ਦੇ ਨਾਲ ਅੜ ਅੜ ਕੇ।
ਲੈ ਕੇ ਸੋਹਣੇ ਕੱਪੜੇ ਨਵੇਂ ਸਵਾਵੋ ਦਾਤਾ ਜੀ। ਕਰੋ ਮਿਹਰ ਤੇ ਚਰਨ ਅਸਾਂ ਘਰ ਪਾਵੋ ਦਾਤਾ ਜੀ। ਕਰੋ ਮਿਹਰ ਤੇ ਚਰਨ ਅਸਾਂ।